ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਪੱਛੀਏ ਪਿੰਡ 'ਚ ਖੜਾ, ਲੋਕ ਵੀ ਖੜੇ ਆ। ਆਹ ਪਾਣੀ ਮੇਰੇ ਵਹਿੰਦਿਆਂ ਵਹਿੰਦਿਆਂ ਚੜਦਾ ਜਾ ਰਿਹਾ ਤੇ ਸਵੇਰੇ ਕਹਿੰਦੇ ਆ ਵੀ ਤੁਸੀਂ ਟੁੱਟੀ ਆ। ਇੱਥੇ ਮੰਤਰੀ ਧਾਰੀਵਾਲ ਵੀ ਆਏ ਸੀ, ਅਸੀਂ ਉਹਨੂੰ ਵੀ ਕਿਹਾ ਹੈਗਾ ਵੀ ਤੁਸੀਂ ਕਹਿੰਦੇ ਵੀ ਡੰਗਰ ਲੈ ਜਾਓ ਜਾਂ ਦੂਜਾ ਲੈ ਜਾਓ, ਪਰ ਇਹ ਖੜਨਗੇ ਕਿੱਦਾਂ? ਲੋਕ ਆਂਦੇ ਵੀ ਨਾ ਸਾਥੋਂ ਬੇੜੀਆਂ, ਨਾ ਸਾਥੋਂ ਨਿਕਲਦਾ। ਡੇਰਿਆਂ ਦੇ ਸਾਹਮਣੇ ਜਿਹੜੇ ਬੱਚੇ ਫਸੇ ਹੋਏ ਆ ਤੇ ਪ੍ਰਸ਼ਾਸਨ ਕਿਤੇ ਵੀ ਨਹੀਂ ਨਜ਼ਰ ਆ ਰਿਹਾ। ਫਿਰ ਵੀ ਅਸੀਂ ਕਿਹਾ ਮੰਤਰੀ ਸਾਹਿਬ, ਹਲੇ ਰਾਜਨੀਤੀ ਦਾ ਵੇਲਾ ਨਹੀਂਗਾ, ਲੋਕਾਂ ਦੀ ਬਾਂਹ ਫੜਦਾ। ਜੇ 2 ਦਿਨ ਪਹਿਲੋਂ ਲੋਕਾਂ ਨੂੰ ਦੱਸਿਆ ਹੁੰਦਾ, ਜਿਹਨਾਂ ਨੂੰ ਪਤਾ ਸੀ ਸਾਡੀਆਂ ਧੁੱਸੀਆਂ ਮਾੜੀਆਂ, ਤੇ ਲੋਕ ਨਿਕਲ ਜਾਂਦੇ। ਮੈਂ ਫਿਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਇਹ ਕਹਿ ਰਹੇ ਵੀ ਸਾਡੀ ਦਵਾਈਆਂ, ਤੁਸੀਂ ਚਾਰਾ ਪੱਠਾ, ਜੇ ਫਸ ਜਾਂਦੇ ਆ ਤਾਂ ਸਾਨੂੰ ਮਦਦ ਕਰਨੀ ਚਾਹੀਦੀ। ਅੰਮ੍ਰਿਤਸਰ ਜਿੰਨਾ ਜ਼ਿਲ੍ਹਾ ਸੁੱਕੇ ਥਾਂ ਤੇ ਆ, ਸਾਰਿਆਂ ਨੂੰ ਅਪੀਲ ਆ। ਅਸੀਂ ਵੀ ਇੱਥੇ ਪਿੰਡਾਂ 'ਚ ਵੜੇ ਹੋਏ ਆ ਔਰ ਲੋਕਾਂ ਨੂੰ ਕਹਿੰਦੇ ਦਹਿਸ਼ਤ ਨਾ ਫੈਲਾਓ, ਕੋਈ ਗੱਲ ਨਹੀਂ, ਬੜੇ ਹੜ੍ਹ ਆਏ, ਇਹ ਜੇ ਕੁਦਰਤ ਦਾ ਕਹਿ ਕੇ ਨਹੀਂ ਟਲ ਸਕਦੇ। ਜੇ ਸਾਡੀ ਸਰਕਾਰ ਨੇ 47 ਤੋਂ ਬਾਅਦ ਪ੍ਰਬੰਧ ਕੀਤੇ ਹੁੰਦੇ ਵੱਡੇ, ਤੇ ਸ਼ਾਇਦ ਅਸੀਂ ਲੋਕਾਂ ਨੂੰ ਸਮੇਂ ਸਿਰ ਬਚਾ ਸਕਦੇ ਹਾਂ, ਲੋਕਾਂ ਦਾ ਭਲਾ ਕਰ ਸਕਦੇ ਹਾਂ। ਇੱਥੇ ਲੋਕ ਆਂਦੇ ਕਿਵੇਂ ਨਿਕਲ ਜੀ, ਇੰਨਾ ਕੁਝ ਬਣਾਇਆ, ਸਾਡੇ ਡੰਗਰ ਆ, ਵੱਛੇ ਆ, ਜ਼ਮੀਨਾਂ ਵਾਲੇ ਆ, ਪਰ ਸਾਡੇ ਕੋਲ ਨਿਕਲਣ ਨੂੰ ਵੀ ਕਹਿੰਦੇ ਕੋਈ ਚਾਰਾ ਨਹੀਂ ਹੈਗਾ। ਤਾਂ ਇਸ ਕਰਕੇ ਆ ਮੀਡੀਆ ਤੱਕ ਸਵਾਲ ਵੀ ਪੈਨ ਕੁਛ ਨਾ ਹੋਵੇ, ਪ੍ਰਸ਼ਾਸਨ ਜਾਗੇ ਔਰ ਇਹਨਾਂ ਪਿੰਡਾਂ ਦੀ ਸਾਰ ਲਵੇ। ਧੰਨਵਾਦ।